ਇੱਕ ਮਹਾਤਮਾ ਦੀ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ। ਆਪਾਂ ਇੱਥੇ ਆਏ ਆ ਨਾ, ਤੇ ਜੇ ਤਾਂ ਕੋਈ ਅੰਦਰ ਹੋਵੇ ਤੇ ਆਪਾਂ ਮੱਥਾ ਟੇਕਦੇ ਨਹੀਂ, ਤੇ ਆਪਾਂ ਐਂ ਕਰ ਦਿੰਦੇ ਆ ਇੱਥੇ। ਜੇ ਕੋਈ ਵੇਂਹਦਾ ਤੇ ਆਪਾਂ ਮੱਥਾ ਟੇਕਦੇ, ਇਹਦਾ ਭਾਵ ਵੀ ਆਪਾਂ ਗੁਰੂ ਨੂੰ ਮੱਥਾ ਨਹੀਂ ਟੇਕਿਆ, ਬੰਦੇ ਨੂੰ ਮੱਥਾ ਟੇਕਦੇ। ਇਹ ਸਾਰੇ ਜਣੇ ਝਾਤੀ ਮਾਰੇ ਆਪਣੇ ਅੰਦਰ ਵੇਖਿਆ ਜੀ, ਕਰਦੇ ਜੇ ਸਾਰੇ ਹੇਰਾ ਫੇਰੀ। ਜੇ ਤਾਂ ਚਾਰ ਬੰਦੇ ਬੈਠੇ ਤੇ ਮੱਥਾ ਥੱਲੇ ਲਾ ਲਿਆ, ਤੇ ਜੇ ਨਹੀਂ ਤੇ ਆਪਾਂ ਗੁਰਦੇਵ ਨੂੰ ਕਹਿੰਦੇ, ਪਾਤਸ਼ਾਹ ਆਪਾਂ ਜਾਣਦੇ ਆ ਨਾ, ਅੱਜ ਜੇ ਨਾ ਵੀ ਟੇਕਾਂਗੇ ਤੇ ਫਿਰ ਕੀ ਹੋਇਆ, ਤੂੰ ਸਾਨੂੰ ਜਾਣਦਾ ਅਸੀਂ ਤੈਨੂੰ ਜਾਣਦੇ ਆ, ਚਲਾਕੀ ਸਾਡੀ। ਉਹ ਮਹਾਤਮਾ ਉਦਾਸੀ ਸੀ, ਅੰਮ੍ਰਿਤਧਾਰੀ ਨਹੀਂ, ਉਦਾਸੀ ਮਹਾਤਮਾ, ਤੇ ਪਤਾ ਨਹੀਂ ਦਿਹਾੜੀ 'ਚ ਕਿੰਨੀ ਕੁ ਵਾਰ ਮੱਥਾ ਟੇਕਦਾ। ਇਧਰੋਂ ਆਇਆ ਤਾਂ ਵੀ ਮੱਥਾ ਟੇਕੇ, ਉਧਰੋਂ ਆਇਆ ਤਾਂ ਵੀ ਮੱਥਾ ਟੇਕੇ। ਉਹਨੂੰ ਪੁੱਛ ਲਿਆ ਆਖਰਕਾਰ, ਬਾਬਾ ਜੀ ਤੁਹਾਨੂੰ ਕੋਈ ਕੰਮ ਨਹੀਂ ਹੋਰ? ਮੈਂ ਨਮਸਕਾਰ ਕਰਦਾ ਉਸ ਮਹਾਂਪੁਰਸ਼ ਨੂੰ। ਕਹਿੰਦਾ, ਗਿਆਨੀ ਜੀ ਇਹ ਸਿਰ ਦੀ ਚਵਾਨੀ ਮੁੱਲ ਨਹੀਂ ਜੇ, ਇਹ ਸਿਰ ਦੀ ਕੋਈ ਕੀਮਤ ਨਹੀਂ। ਮੈਂ ਕਹਿੰਦਾ ਵੀ ਕਿਤੇ ਕੌਡੀ ਗੁਰੂ ਦੇ ਚਰਨਾਂ ਵਿੱਚ ਲਾ ਕੇ ਤੇ ਹੀਰਾ ਬਣ ਜੇ, ਤੇ ਮੈਂ ਤਾਂ ਆਹ ਚਲਾਕੀ ਚੱਲਦਾ ਜੇ ਇਹ ਕੌਡੀ ਕਿਤੇ ਹੀਰਾ ਬਣ ਜਾਏ। ਗੁਰਮੁਖੋ, ਇਹ ਸਿਰ ਕਿਸੇ ਵੀ ਕੰਮ ਨਹੀਂ ਦੇ ਗੁਰੂ ਦੇ ਅੱਗੇ ਰੱਖਾਂਗੇ, ਹੋ ਸਕਦਾ ਵੀ ਗੁਰੂ ਇਹਦੇ ਤੇ ਕਿਰਪਾ ਕਰਕੇ ਇਹਨੂੰ ਬਕੀਮਤੀ ਬਣਾ ਦੇ, ਇਹਨੂੰ ਸਫਲਾ ਕਰ ਦੇ। ਉਪਰੰਤ ਗੁਰਮੁਖੋ, ਗੁਰੂ ਕੇ panjpiyare ਸਾਹਿਬਾਨਾਂ ਨੇ ਜਿਹੜੀ ਗੁਰੂ ਦੀ ਰਹਿਤ ਮਰਿਆਦਾ ਹੈ ਉਹ ਆਪਾਂ ਨੂੰ ਸਮਝਾਈ ਵੀ ਆਹ ਕੁਰਹਿਤਾਂ ਤੋਂ ਤੂੰ ਬਚਣਾ ਹੈ। ਇੱਕ ਤਮਾਕੂ, ਹੁੱਕਾ, ਹਜਾਮਤ, ਹਲਾਲ ਤੇ ਹਰਾਮ। ਇਹ ਤਮਾਕੂ ਦੇ ਬਾਰੇ ਇੰਨਾ ਕਰੜਾ ਲਿਖਿਆ ਹੈ, ਤਨਕ ਤਮਾਕੂ ਸੇਵੀਏ ਦੇ ਪਿਤਰ ਤਜ ਜਾਏ, ਪਾਣੀ ਤਾਂ ਕੇ ਹਾਥ ਕਾ ਮਦਰਾ ਸਮ ਹੋ ਜਾਏ। ਜਿਹੜਾ ਤਮਾਕੂ ਪੀਂਦਾ ਨਾ, ਉਹਦੇ ਹੱਥੋਂ ਪਾਣੀ ਪੀਣਾ ਸ਼ਰਾਬ ਪੀਣ ਦੇ ਤੁੱਲ ਹੈ। ਔਰ ਚੌਥੇ ਪਾਤਸ਼ਾਹ ਮਹਾਰਾਜ ਦਾ ਇੱਕ ਸ਼ਬਦ ਹੈ ਬੜਾ ਮੇਰਾ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨ ਚੇਤਿਓ ਜਮ ਪਕੜ ਚਲਾਈਆਂ। ਇਹ ਸਭ ਤੋਂ ਵੱਡੀ ਕੁਰਹਿਤ, ਤੇ ਜਿੰਨੀਆਂ ਵੀ ਦੁਨੀਆ ਦੀਆਂ ਬਿਮਾਰੀਆਂ ਨੇ ਓਨੀਆਂ ਤਮਾਕੂ ਵਿੱਚ ਹਨ। ਹਜਾਮਤ ਜਿਹੜੇ ਕੇਸ ਨੇ ਨਾ, ਇਹਦਾ ਭਾਵ ਵੀ ਸਾਡਾ ਸਿੱਧਾ ਸੰਪਰਕ ਪਰਮਾਤਮਾ ਨਾਲ ਹੈ। ਸਾਦੀ ਜਿਹੀ ਗੱਲ, ਇਹ ਸਾਨੂੰ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਤੇ ਸੰਤ ਕਰਤਾਰ ਸਿੰਘ ਆਮ ਸੁਣਾਉਂਦੇ ਸਨ। ਇਹ ਕੇਸ ਅਸੀਂ ਆਪਣੇ ਆਪ ਨਹੀਂ ਬਣਾਇਆ, ਉਸ ਕਰਤੇ ਦੇ ਦਿੱਤੇ ਨੇ। ਜੇ ਕਿਸੇ ਸਿਰ ਮੁਨਾ ਕੇ ਤੇ ਵਿੱਚ ਚਾਰ ਵਾਲ ਖੜੇ ਕੀਤੇ ਤੇ ਬਣ ਗਿਆ ਹਿੰਦੂ, ਜੇ ਕਿਸੇ ਨੇ ਮੁੱਛਾਂ ਵੱਢ ਲਈਆਂ ਤੇ ਥੱਲੇ ਦਾੜ੍ਹੀ ਰੱਖ ਲਈ, ਉਹ ਬਣ ਗਿਆ ਮੁਸਲਮਾਨ। ਉਹ ਬੰਦਿਆਂ ਦੇ ਬਣਾਏ ਧਰਮ ਨੇ, ਇਹ ਗੁਰੂ ਪਰਮੇਸ਼ਰ ਦਾ ਬਣਾਇਆ ਧਰਮ ਹੈ। ਹਿੰਦੂਆਂ ਦਾ ਲੜਕਾ, ਮੁਸਲਮਾਨਾਂ ਦਾ ਲੜਕਾ, ਸਿੱਖਾਂ ਦਾ ਲੜਕਾ ਕਮਰੇ 'ਚ ਰਹਿਣ ਇਕੱਠੇ, ਉਹਨਾਂ ਨੂੰ ਇਕੱਠੇ ਰੱਖੋ। ਜਦੋਂ ਉਹ 24-25 ਸਾਲ ਦੇ ਹੋਣ ਨਾ, ਤੇ ਕੱਢ ਕੇ ਪੁੱਛੋ ਵੀ ਸਿੱਖਾਂ ਦਾ ਲੜਕਾ ਕਿਹੜਾ ਤੇ ਹਿੰਦੂਆਂ ਦਾ ਲੜਕਾ, ਉਹਨਾਂ ਕਹਿਣਾ ਵੀ ਸਾਰੇ ਸਿੱਖਾਂ ਦੇ ਨੇ। ਜਦੋਂ ਬੰਦਾ ਇੰਟਰਫੀਅਰ ਕਰਦਾ, ਦਖਲ ਅੰਦਾਜ਼ੀ ਕਰਦਾ, ਤੇ ਉਦੋਂ ਬਣਦਾ ਹਿੰਦੂ, ਉਦੋਂ ਬਣਦਾ ਮੁਸਲਮਾਨ। ਤੇ ਜੇ ਦਖਲ ਅੰਦਾਜ਼ੀ ਨਾ ਕਰੇ ਤੇ ਫਿਰ ਆਪਾਂ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਔਰ ਇੱਕ ਮੈਂ ਬੜੀ ਅਜੀਬੋ ਗਰੀਬ ਸ਼ਾਸਤਰਾਂ ਦੇ ਵਿੱਚੋਂ ਆਪ ਖੁਦ ਗੱਲ ਪੜ੍ਹੀ ਹੈ, ਮੈਂ ਹੈਰਾਨ ਹੋ ਗਿਆ। ਉਸ ਗ੍ਰੰਥ ਦਾ ਨਾਂ ਜੇ ਵਿਜੇ ਮੁਕਤ ਸ਼ਾਸਤਰ ਗ੍ਰੰਥ। ਵਿਜੇ ਮੁਕਤ ਸ਼ਾਸਤਰ ਗ੍ਰੰਥ ਚੋਂ ਮੈਂ ਸੁਣਿਆ ਨਹੀਂ, ਮੈਂ ਖੁਦ ਉਹਦੇ ਚੋਂ ਅੱਖਰ ਅੱਖਰ ਪੜ੍ਹਿਆ ਤੇ ਉਹਦੇ ਚੋਂ ਇੱਕ ਪੁਆਇੰਟ ਮਿਲਿਆ। ਜਿਹੜੇ ਅੱਜ ਕੱਲ੍ਹ ਆਮ ਕਰਕੇ ਕਹਿੰਦੇ ਫਲਾਣੇ ਨੂੰ ਕੋਈ ਚੰਬੜ ਗਿਆ, ਫਲਾਣੇ ਤੇ ਛਾਇਆ ਆ ਗਈ, ਫਲਾਣੇ ਨੂੰ ਪੀਰ ਨੇ ਢਾਹ ਲਿਆ, ਇਹ ਆਮ ਚੱਲਦਾ ਬਕਵਾਸ ਮੈਂ ਕਵਾਂਗਾ। ਪਰ ਜਿਹੜੇ ਪ੍ਰਾਣੀ ਨੇ ਜ਼ਿੰਦਗੀ ਪਰਯੰਤ ਕਦੇ ਰੋਮਾਂ ਦੀ ਬੇਅਦਬੀ ਨਹੀਂ ਕਰਾਈ, ਭਾਵੇਂ ਉਹ ਪਾਪੀ ਹੈ, ਭਾਵੇਂ ਉਹ ਪੁੰਨੀ ਹੈ, ਭਾਵੇਂ ਹਿੰਦੂ ਹੈ, ਭਾਵੇਂ ਉਹ ਮੁਸਲਮਾਨ ਹੈ, ਭਾਵੇਂ ਉਹ ਸਿੱਖ ਹੈ, ਇਹਨਾਂ ਕੇਸਾਂ ਦੀ ਇੰਨੀ ਇੰਪੋਰਟੈਂਸ ਹੈ ਵੀ ਕੋਈ ਰੂਹ ਉਹਦੇ ਅੰਦਰ ਪ੍ਰਵੇਸ਼ ਨਹੀਂ ਕਰ ਸਕਦੀ, ਭਾਵੇਂ ਸ਼ਰਾਬੀ ਕਬਾਬੀ ਹੈ। ਕੇਵਲ ਉਹਨੇ ਸਿਰ ਦੀ ਚੋਟੀ ਤੋਂ ਲੈ ਕਰਕੇ ਪੈਰ ਦੇ ਅੰਗੂਠੇ ਤੱਕ ਆਪਣੇ ਰੋਮ ਲਾਹੇ ਨਾ ਹੋਣ। ਇੱਥੇ ਅੰਮ੍ਰਿਤ ਦੀ ਗੱਲ ਨਹੀਂ, ਇਕੱਲੇ ਕੇਸਾਂ ਦੀ ਮਹਾਨਤਾ ਵੀ ਕੇਸਾਂ 'ਚ ਇੰਨੀ ਤਾਕਤ ਹੈ, ਕੋਈ ਗੈਰ ਰੂਹ ਉਸ ਮਨੁੱਖ ਦੇ ਸਰੀਰ ਵਿੱਚ ਪ੍ਰਵੇਸ਼ ਨਹੀਂ ਕਰ ਸਕਦੀ। ਔਰ ਇਹ ਮਨੁੱਖ ਨੂੰ ਕਮਜ਼ੋਰ ਕਰਨ ਵਾਸਤੇ ਇਹ ਤੱਤ ਬਣਾਏ ਹਨ। ਇਸ ਕਰਕੇ ਕੇਸ ਆਪਾਂ ਨੂੰ ਤਾਂ ਸਾਬਤ ਸੂਰਤ ਦਸਤਾਰ ਸਿਰਾ। ਗੁਰਮੁਖੋ, ਅੱਗੇ ਹੈ ਹਲਾਲ। ਇੱਥੇ ਆਪਾਂ ਕਈ ਤਰ੍ਹਾਂ ਦੀਆਂ ਵਿਚਾਰਾਂ 'ਚ ਪੈ ਜਾਂਦੇ ਹਾਂ। ਸਾਨੂੰ ਹਦਾਇਤ ਕੁੱਠਾ ਨਹੀਂ ਖਾਣਾ। ਇੱਕ ਆਪਾਂ ਜੋ ਭਾਰਤੀ ਸੰਵਿਧਾਨ ਪੜ੍ਹਦੇ ਹਾਂ ਨਾ, ਉੱਥੇ ਇੱਕ ਫਿਕਰਾ ਪੜ੍ਹਾਇਆ ਜਾਂਦਾ, Indian Constitution is rigid, Indian Constitution is rigid but flexible. ਭਾਰਤੀ ਸੰਵਿਧਾਨ ਸਖਤ ਹੈ ਪਰ ਥੋੜ੍ਹਾ ਜਿਹਾ ਨਰਮ ਵੀ ਹੈ। ਕਿਸੇ ਕਾਰਨ ਕਰਕੇ, ਜਿਵੇਂ ਆਪਾਂ ਕੰਮ ਕਰਕੇ ਬਾਬਾ ਜੀ ਆਹ ਖਾ ਲਈਏ, ਆਪਾਂ ਇਹ ਵੀ ਪੜ੍ਹਦੇ ਵੀ ਸਾਡੇ ਵਡੇਰਿਆਂ ਨੇ ਘੋੜਿਆਂ ਦਾ ਮਾਸ ਖਾਧਾ, ਉਹਨਾਂ ਮਜਬੂਰੀ ਖਾਧਾ, ਉਹਨਾਂ ਨੂੰ ਖਾਣ ਨੂੰ ਕੁਝ ਨਹੀਂ ਸੀ ਮਿਲਿਆ, ਤੇ ਜੇ ਤੇਰੀ ਵੀ ਹਾਲਤ ਹੈ ਤੂੰ ਵੀ ਖਾ। ਅਸੀਂ ਕੇਵਲ ਤੇ ਕੇਵਲ ਚਸਕੇ ਵਾਸਤੇ ਖਾਣੇ, ਸਵਾਦ ਵਾਸਤੇ। ਭਾਵ ਉਹਨਾਂ ਦੀ ਰਸਮ ਦੇ ਮੁਤਾਬਕ ਉਹਨਾਂ ਦੇ ਦਾਬੇ ਨੂੰ ਨਹੀਂ ਝੱਲਣਾ, ਭਾਵੇਂ ਤੇਰੀ ਜਾਨ ਚਲੀ ਜਾਏ।
ਹਰਾਮ, ਪਰਾਏ ਸਰੀਰ ਤੋਂ ਬਚਣਾ ਹੈ। ਜਿਹੜਾ ਕੜਾ ਨਾ, ਖਾਸ ਕਰਕੇ ਜਦੋਂ ਮੈਂ ਇਹਦੀ ਗੱਲ ਕਰਦਾ ਤੇ ਬੜੀ ਸਿੱਖਿਆ ਮਿਲਦੀ ਹੈ। ਇਹ ਕੜਾ ਜਦੋਂ ਆਪਾਂ ਹੱਥ ਵਿੱਚ ਪਾਉਂਦੇ ਤੇ ਆਪਾਂ ਕੋਈ ਵੀ ਚੀਜ਼ ਚੁੱਕਦੇ ਹਾਂ, ਲੈਂਦੇ ਹਾਂ, ਦਿੰਦੇ ਹਾਂ, ਤੇ ਸਾਡੇ ਸਾਹਮਣੇ ਕੜਾ ਹੁੰਦਾ, ਕਹਿੰਦਾ ਗੁਰਮੁਖਾ ਸਾਵਧਾਨ ਹੋ। ਕਾਹਦੇ ਲਈ? ਇਹ ਹੱਥ ਤੇਰੇ ਨਹੀਂ, ਇਹ guru gobind singh ਦੇ ਹੱਥ ਨੇ। ਤੇ ਗੁਰੂ ਕਹਿੰਦਾ ਪਰ ਤਨ, ਪਰ ਧਨ, ਪਰ ਦਾਰਾ, ਪਰ ਹਰੀ, ਤਾਂ ਕੇ ਨਿਕਟ ਬਸੇ ਨਰ ਹਰੀ। ਜੇ ਗੁਰੂ ਕਾ ਕੜਾ ਪਾਇਆ ਤੇ ਪਰਾਏ ਤਨ, ਪਰਾਏ ਧਨ ਤੇ ਪਰਾਏ ਤਨ ਤੋਂ ਗੁਰੇਜ਼ ਕਰ, ਬਚ। ਸਾਰਿਆਂ ਤੋਂ ਵੱਡਾ ਐਬ ਹੈ ਹੁੱਕਾ, ਹਜਾਮਤ, ਹਲਾਲ, ਹਰਾਮ। ਹਰਾਮ ਭਾਵ ਪਰਾਏ ਸਰੀਰ ਤੋਂ ਬਚਣਾ। ਮੈਂ ਕੱਲ੍ਹ ਵੀ ਇਹ ਸ਼ਬਦ ਪੜ੍ਹਿਆ ਸੀ ਦਸਮ ਪਾਤਸ਼ਾਹ ਮਹਾਰਾਜ ਦਾ ਵੀ guru gobind singh ਸੱਚੇ ਪਾਤਸ਼ਾਹ ਕਹਿੰਦੇ ਮੇਰੇ ਪਿਓ ਨੇ ਵਿਸ਼ੇਸ਼ ਕਰਕੇ ਮੈਨੂੰ ਇਹ ਹਦਾਇਤ ਦਿੱਤੀ, ਪਰਾਏ ਸਰੀਰ ਤੋਂ ਬਚ ਕੇ ਰਹੀਂ। ਸੁਧ ਜਬ ਤੇ ਹਮ ਲਈ ਬਚਨ ਗੁਰਦੈ ਹਮਾਰੇ, ਪੂਤ ਇਹੀ ਪ੍ਰਣ ਤੋਏ ਪ੍ਰਾਣ ਜਬ ਲਗ ਕਰਤਾਰੇ। ਨਿਜ ਨਾਰੀ ਕੇ ਸਾਥ ਨੇਹੋ ਤੁਮ ਨਿਤ ਬੜਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੁਆ ਨਾ ਜਾਈਓ। ਗੁਰੂ ਕੇ ਸਿੱਖ ਦਾ ਕਰੈਕਟਰ ਇੰਨਾ ਉੱਚਾ ਹੈ ਕਿ ਇੱਕ ਜਹਾਂਗੀਰ ਦੇ ਸਮੇਂ ਦੀ ਇਤਿਹਾਸਕ ਘਟਨਾ ਪੜ੍ਹੀ ਤੇ ਗੁਰਮੁਖੋ ਹੈਰਾਨ ਹੋ ਜਾਂਦਾ ਹੈ ਕਿ ਇਹੋ ਜਿਹੇ ਸਿੱਖ ਵੀ ਹੋਏ ਨੇ, ਅਸੀਂ ਤਾਂ ਬਹੁਤ ਥੱਲੇ ਹਾਂ। ਜਹਾਂਗੀਰ ਬਾਦਸ਼ਾਹ ਦਾ ਇੱਕ ਪਹਿਰੇਦਾਰ ਸੀ, ਉਹਦਾ ਨਾਮ ਸੰਤ ਰਾਮ ਕਰਕੇ ਲਿਖਿਆ, ਸੰਤ ਰਾਮ। ਸੋਹਣਾ ਬੜਾ ਸੀ ਉਹ, ਤੇ ਮਨ ਦਾ ਪਤਾ ਨਹੀਂ ਵੀ ਮਨ ਕਦੋਂ ਡੋਲ ਜੇ, ਕਿਉਂਕਿ ਆਪਾਂ ਪੜ੍ਹਦੇ ਹਾਂ ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੂੰਟਾਂ ਭਾਲੇ। ਸੰਤ ਰਾਮ ਨਾਮ ਦਾ ਸਿੱਖ, ਲਾਹੌਰ ਸ਼ਹਿਰ ਦੀ ਘਟਨਾ ਵੀ ਉਹ ਜਹਾਂਗੀਰ ਦੇ ਬੂਹੇ ਦੇ ਅੱਗੇ ਪਹਿਰਾ ਦੇ ਰਿਹਾ ਸੀ, ਜਿਵੇਂ ਅਸੀਂ ਬਰਛਾ ਫੜ ਕੇ ਪਹਿਰਾ ਦਿੰਦੇ ਹਾਂ। ਜਹਾਂਗੀਰ ਬਾਦਸ਼ਾਹ ਦੀ ਬੇਟੀ ਨਹਾ ਕੇ ਤੇ ਮਹਿਲਾਂ ਦੇ ਉੱਪਰ ਧੁੱਪ ਸੇਕ ਰਹੀ ਸੀ, ਆਪਣੇ ਵਾਲ ਸੁਕਾ ਰਹੀ ਸੀ। ਉਹਦੀ ਨਿਗਾਹ ਸੰਤ ਰਾਮ ਤੇ ਪਈ ਤੇ ਉਹਦਾ ਮਨ ਉਹਦੇ ਕਾਬੂ 'ਚ ਨਾ ਰਿਹਾ। ਇਹ ਜੋ ਮੈਂ ਕਹਿ ਰਿਹਾ ਲਿਖਤ ਵਿੱਚ ਹੈ, ਇਤਿਹਾਸ ਵਿੱਚ ਦਰਜ। ਥੱਲੇ ਆਈ, ਮਾਂ ਨੂੰ ਕਹਿਣ ਲੱਗੀ ਵੀ ਮਾਂ, ਜਿਹੜਾ ਬੂਹੇ ਅੱਗੇ ਬੰਦਾ ਖਲੋਤਾ ਪਹਿਰੇਦਾਰ, ਮੈਂ ਉਹਦੇ ਨਾਲ ਵਿਆਹ ਕਰਾਉਣਾ ਈ। ਗੁਰੂ ਕਿਰਪਾ ਕਰੇ ਸਾਡੀ ਔਲਾਦ ਨੇਕ ਹੋਵੇ, ਨਹੀਂ ਤੇ ਗੁਰਮੁਖੋ ਵੇਖਿਆ ਜੇ ਵੱਡੇ ਵੱਡੇ ਦਾਨਿਆਂ ਦਾ ਮਾੜੀ ਔਲਾਦ ਨੇ ਬੁਰਾ ਹਾਲ ਕਰ ਦਿੱਤਾ। ਗੁਰੂ ਕਿਰਪਾ ਕਰੇ ਸਾਡੀ ਔਲਾਦ ਚੰਗੀ ਹੋਵੇ, ਨਹੀਂ ਤੇ ਵੱਡੇ ਵੱਡੇ ਦਾਨੇ ਲੋਕ ਮਾੜੀ ਔਲਾਦ ਕਰਕੇ ਪਰੇ 'ਚ ਬਹਿਣ ਜੋਗੇ ਨਹੀਂ ਰਹੇ। ਗੁਰੂ ਕਿਰਪਾ ਕਰਕੇ ਸਾਨੂੰ ਉਹੋ ਜਿਹੀ ਔਲਾਦ ਦੇਵੇ ਨਾ। ਮਾਂ ਵਿਚਾਰਾਂ 'ਚ ਪੈ ਗਈ ਵੀ ਮੈਂ ਕੀ ਕਰਾਂ।
ਘਰ ਦਾ ਵਾਤਾਵਰਨ ਗਮਗੀਨ ਹੋ ਗਿਆ ਤੇ ਸ਼ਾਹਜਹਾਂ, ਮਾਫ ਕਰਨਾ, ਜਹਾਂਗੀਰ ਆਇਆ ਤੇ ਜਦੋਂ ਗੱਲ ਕੀਤੀ ਤੇ ਕਹਿਣ ਲੱਗਾ, ਕਿਹੜੀ ਗੱਲ ਹੈ? ਮੁਸਲਮਾਨਾਂ 'ਚ ਇੱਕ ਪੱਖ ਹੈ, ਉਹ ਗੈਰ ਕੌਮ ਦੇ ਬੰਦੇ ਨੂੰ ਆਪਣੇ ਮਜ਼ਹਬ ਵਿੱਚ ਲਿਆਉਣ ਲਈ ਆਪਣੀ ਧੀ ਦੇਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਇਹ ਇਸਲਾਮ ਦੇ ਵਿੱਚ ਵਿਸ਼ੇਸ਼ ਬਾਕੀਆਂ ਨਾਲੋਂ ਵੱਧ ਹੈ ਵੀ ਗੈਰ ਕੌਮ ਦਾ ਬੰਦਾ ਉਹਨਾਂ ਦੇ ਮਜ਼ਹਬ ਵਿੱਚ ਆਵੇ ਤੇ ਕਹਿੰਦੇ ਮੈਂ ਆਪਣੀ ਭੈਣ ਦਾ ਰਿਸ਼ਤਾ ਕਰਦਾ, ਮੈਂ ਆਪਣੀ ਧੀ ਦੇਣਾ। ਇਹ ਉਹਨਾਂ 'ਚ ਅੱਜ ਵੀ ਪ੍ਰਚਲਿਤ ਹੈ। ਤੇ ਆਪਾਂ ਤਾਂ ਇਹੋ ਜਿਹੇ ਨਿੱਘਰ ਗਏ ਹਾਂ। ਉਗਰਾਹੀ ਕਰਨ ਵਾਲੇ ਆਏ ਨੇ ਗੁਰਪੁਰਬ ਤੇ, ਤੇ ਆਪਾਂ ਉਹਨਾਂ ਬੰਦਿਆਂ ਨੂੰ ਕਹਿੰਦੇ ਵੀ ਗੁਰਮੁਖੋ ਕਿਹੜੇ ਗੁਰਦੁਆਰਿਓਂ? ਕਹਿੰਦੇ ਜੀ ਲੰਬੜਾਂ ਦੀ ਪੱਤੀ। ਕਹਿਣ ਲੱਗੇ ਜੀ ਉਧਰ ਉਗਰਾਹੀ ਤੁਸੀਂ ਕਰਨੀ ਤੇ ਉਧਰ ਤੁਸੀਂ ਕਰੋ, ਅਸੀਂ ਨਹੀਂ ਜੇ ਪੈਸੇ ਦੇਣੇ। ਸਾਡਾ ਉਹ ਪਿੰਡ ਹੈ, ਸਾਡੇ ਪਿੰਡ ਦਾ ਗੁਰਦੁਆਰਾ ਹੈ, ਤੇ ਦੂਜੀ ਪੱਤੀ ਚੋਂ ਆਏ ਤੇ ਆਪਾਂ ਕਹਿੰਦੇ ਵੀ ਅਸੀਂ 50 ਰੁਪਈਏ ਤੁਹਾਨੂੰ ਉਗਰਾਹੀ ਵੀ ਨਹੀਂ ਦੇਣੀ। ਕੀ ਉਹ ਗੁਰੂ ਦਾ ਘਰ ਨਹੀਂ? ਮੇਰੇ ਕਹਿਣ ਤੋਂ ਭਾਵ ਕਿ ਸਾਡੇ ਅੰਦਰ ਇੰਨੀ ਤੰਗ ਦਿਲੀ ਆ ਗਈ ਹੈ, ਅਸੀਂ ਇੰਨੇ ਨੈਰੋ ਮਾਈਂਡਡਨੈਸ ਹਾਂ। ਉਹ ਕਹਿਣ ਲੱਗਾ ਕੋਈ ਗੱਲ ਨਹੀਂ। ਜਦੋਂ ਇਹ ਵਿਚਾਰਾਂ ਚੱਲਦੀਆਂ ਸੀ, ਜਿਵੇਂ ਆਪਣੇ ਘਰਾਂ 'ਚ ਬੀਬੀਆਂ ਕੰਮ ਵਾਲੀਆਂ ਹੁੰਦੀਆਂ ਨੇ, ਉਹ ਬੀਬੀ ਗੱਲ ਸੁਣਦੀ ਸੀ। ਉਹਨੇ ਆਪਣੇ ਪਤੀ ਨਾਲ ਜਾ ਕੇ ਗੱਲ ਕੀਤੀ ਵੀ ਫਲਾਣਾ ਜਿਹੜਾ ਸੰਤ ਰਾਮ ਹੈ ਨਾ, ਜਹਾਂਗੀਰ ਬਾਦਸ਼ਾਹ ਨੂੰ ਕੁੜੀ ਦੇਣ ਲੱਗਾ ਈ। ਜਿਹੜੀ ਮੈਂ ਗੱਲ ਸੁਣਾ ਰਿਹਾ ਨਾ, ਇਹ guru gobind singh ਮਹਾਰਾਜ ਨੇ ਦਸਮ ਗ੍ਰੰਥ ਵਿੱਚ ਆਪਣੀ ਕਲਮ ਨਾਲ ਅੰਕਿਤ ਕੀਤੀ ਜੀ। ਇਹ ਸਾਖੀ guru gobind singh ਦੀ ਲਿਖਤ ਹੈ। ਹੁਣ ਉਹਨੇ ਘਰ ਵਾਲੀ ਬੀਬੀ ਨੇ ਜਾ ਕੇ ਆਪਣੇ ਪਤੀ ਨਾਲ ਗੱਲ ਕੀਤੀ ਤੇ ਉਹ ਜਿਵੇਂ ਆਪਾਂ ਮਿੱਤਰਾਂ ਨੂੰ ਕਹਿੰਦੇ ਵੀ ਗੁਰਮੁਖਾ ਵਧਾਈਆਂ ਹੋਣ। ਉਹ ਜਿਹੜਾ ਬੰਦਾ ਸੀ ਨਾ, ਉਹ ਬੀਬੀ ਸੇਵਾਦਾਰਨੀ ਦਾ ਘਰ ਵਾਲਾ, ਉਹ ਸੰਤ ਰਾਮ ਨੂੰ ਜਾਣਦਾ ਸੀ। ਕਹਿਣ ਲੱਗਾ, ਸੰਤ ਰਾਮਾ ਵਧਾਈਆਂ ਹੋਣ, ਸਾਡਾ ਖਿਆਲ ਰੱਖੀਂ, ਤੂੰ ਬਾਦਸ਼ਾਹ ਦਾ ਜਵਾਈ ਬਣ ਜਾਣਾ ਤੇ ਅਸੀਂ ਤੇਰੇ ਮਿੱਤਰਾਂ ਕਿਤੇ ਲੋੜ ਪਈ ਤੇ ਕੰਮ ਆਵੇਂਗਾ। ਉਹ ਤਾਂ ਇੱਕਦਮ ਹੈਰਾਨ ਹੋ ਗਿਆ ਹੈ। ਜਦੋਂ ਉਸ ਬੰਦੇ ਨੇ ਉਹਨੂੰ ਸਾਰੀ ਗੱਲ ਖੋਲ੍ਹ ਕੇ ਦੱਸੀ ਨਾ, ਤੇ ਕਹਿਣ ਲੱਗਾ, ਮੇਰੇ ਗੁਰੂ ਦੀ ਆਗਿਆ ਕਿ ਸੁਪਨੇ ਦੇ ਵਿੱਚ ਵੀ ਆਪਣੇ ਮੱਤ ਨੂੰ ਛੱਡ ਕੇ ਦੂਜੇ ਪਾਸੇ ਨਹੀਂ ਜਾਣਾ। ਬਾਦਸ਼ਾਹ ਆਪਣੀ ਧੀ ਦਾ ਰਿਸ਼ਤਾ ਦੇਣਾ ਚਾਹੁੰਦਾ ਹੈ ਤੇ ਸੇ ਕਹਿੰਦਾ ਮੇਰੇ ਗੁਰੂ ਦੀ ਆਗਿਆ ਨਹੀਂ। ਉਹ ਗੁਰਮੁਖੋ ਨੱਸ ਕੇ ਲਾਹੌਰ ਚਲਾ ਗਿਆ, ਲਾਹੌਰ, ਮੈਨੂੰ ਮਾਫ ਕਰਨਾ, ਪਿਸ਼ੌਰ। ਉਥੇ ਧਰਮਸ਼ਾਲਾ 'ਚ ਉਹਨੇ ਟਿਕਾ ਕੀਤਾ। ਹੁਣ ਤਾਂ ਆਪਣੇ ਕੋਲ ਬੇਅੰਤ ਸਾਧਨ ਨੇ। ਉਹ ਜ਼ਮਾਨੇ ਦੇ ਮੁਤਾਬਕ ਉਹ ਸੰਤ ਰਾਮ ਦਾ ਹੁਲੀਆ ਲਿਖ ਕੇ ਤੇ ਥਾਂ ਥਾਂ ਤੇ ਵੰਡਿਆ ਗਿਆ ਵੀ ਐਸ ਕਿਸਮ ਦਾ ਬੰਦਾ ਹੈ ਤੇ ਜਹਾਂਗੀਰ ਬਾਦਸ਼ਾਹ ਦਾ ਹੁਕਮ ਹੈ ਵੀ ਮੈਂ ਆਪਣੀ ਧੀ ਦਾ ਇਹਨੂੰ ਰਿਸ਼ਤਾ ਕਰਨਾ ਹੈ। ਜੇ ਤਾਂ ਰਿਸ਼ਤਾ ਪ੍ਰਵਾਨ ਕਰ ਲੈ ਤੇ ਇਹਨੂੰ ਪਾਲਕੀ ਤੇ ਬਿਠਾ ਕੇ ਲਿਆਓ, ਤੇ ਜੇ ਨਾ ਮੰਨੇ ਇਹਦਾ ਸਿਰ ਲਾਹ ਕੇ ਤੇ ਕੱਟ ਕੇ ਮੇਰੇ ਕੋਲ ਲਾਹੌਰ ਭੇਜੋ। ਇਹ ਦੋ ਉਹਨੇ ਹੁਕਮ ਜਾਰੀ ਕੀਤੇ। ਜੇ ਤਾਂ ਜਵਾਈ ਬਣਨਾ ਮੰਨ ਲੈ, ਕਿਉਂਕਿ ਮੇਰਾ ਜਵਾਈ ਮੈਂ ਬਾਦਸ਼ਾਹ ਹਾਂ, ਇਹਨੂੰ ਪਾਲਕੀ ਤੇ ਬਿਠਾ ਕੇ ਲਿਆਓ, ਤੇ ਜੇ ਇਹ ਨਹੀਂ ਮੰਨਦਾ ਤੇ ਇਹਦਾ ਸਿਰ ਕੱਟ ਕੇ ਤੇ ਮੇਰੇ ਕੋਲ ਭੇਜਿਆ ਜਾਏ।
ਉਹਨੂੰ ਪਿਸ਼ੌਰ ਦੀ ਧਰਮਸ਼ਾਲਾ 'ਚੋਂ ਅਰੈਸਟ ਕੀਤਾ ਗਿਆ, ਬਾਦਸ਼ਾਹ ਦੇ ਹੁਕਮ ਤੋਂ ਜਾਣੂ ਕਰਾਇਆ ਗਿਆ ਤੇ ਭਾਈ ਸੰਤ ਰਾਮ ਨੇ ਆਖਿਆ ਵੀ ਇਹ ਗੱਲ ਤੁਸੀਂ ਕਹਿੰਦੇ ਪ੍ਰਥਾ ਕਦੇ ਸੁਪਨੇ ਵਿੱਚ ਵੀ ਨਹੀਂ ਹੋ ਸਕਦੀ। ਔਰ ਗੁਰਮੁਖੋ, ਉਹ ਸੰਤ ਰਾਮ ਦਾ ਸਿਰ ਕੱਟ ਕੇ ਲਾਹੌਰ ਲਿਆਂਦਾ। ਜਹਾਂਗੀਰ ਦੀ ਲੜਕੀ ਇੰਨੀ ਆਊਟ ਆਫ ਕੰਟਰੋਲ ਹੋਈ, ਉਹਦਾ ਮਨ ਤੇ ਕਾਬੂ ਨਾ ਰਿਹਾ। ਉਹ ਕਹਿਣ ਲੱਗੀ, ਅੱਬਾ ਜੇ ਜਿਉਂਦਾ ਨਹੀਂ ਤੇ ਕਮ ਸੋ ਕਮ ਮੈਨੂੰ ਮਰੇ ਨੂੰ ਹੱਥ ਲਾ ਲੈਣ ਦਿਓ, ਮਰੇ ਨੂੰ। ਕਹਿੰਦੇ ਥਾਲੀ 'ਚ ਉਹਦਾ ਕੱਟਿਆ ਹੋਇਆ ਸਿਰ ਜਦੋਂ ਉਹ ਜਹਾਂਗੀਰ ਦੀ ਕੁੜੀ ਕੋਲ ਲੈ ਕੇ ਆਏ ਨਾ, ਤੇ ਕੱਟਿਆ ਹੋਇਆ ਸਿਰ, guru gobind singh ਦੇ ਬੋਲ ਨੇ, ਸਵਾ ਗਿੱਠ ਉੱਚਾ ਹੋ ਗਿਆ। ਉਹ ਕੱਟਣ ਤੋਂ ਬਾਅਦ ਵੀ ਉਹ ਪਰਾਏ ਤਨ ਨਾਲ ਨਹੀਂ ਲੱਗਾ। ਔਰ ਮੈਂ ਪੰਕਤੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਿਹੜੀ ਦਸਮ ਗ੍ਰੰਥ ਵਿੱਚ ਲਿਖੀ ਹੈ, ਸਵਾ ਗਲਿਸ਼ਟ ਸਿਰ ਉੱਪਰ ਉਠਿਓ ਤਉ ਨਾ ਕਬੂਲੀ ਨਾਰ। ਸਵਾ ਹੱਥ, ਸਵਾ ਗਲਿਸ਼ਟ ਸਿਰ ਉੱਪਰ ਉਠਿਓ ਤਉ ਨਾ ਕਬੂਲੀ ਨਾਰ। ਮਰਨ ਤੋਂ ਬਾਅਦ ਵੀ ਉਹ ਪਰਾਏ ਸਰੀਰ ਤੋਂ ਪਰਹੇਜ਼ ਕਰਦਾ ਹੈ, ਅਕੋਰਡਿੰਗ ਟੂ ਦਸਮ ਗ੍ਰੰਥ guru gobind singh ਦੀ ਕਿਰਤ। ਇਸ ਕਰਕੇ ਇਹਨਾਂ ਕੁਰਹਿਤਾਂ ਤੋਂ ਅਸੀਂ ਬਚਣਾ ਹੈ। ਤੇ ਪੰਜ ਕਕਾਰਾਂ ਦੀ ਰਹਿਤ, ਕਿਰਪਾਨ ਦੋ ਚੀਜ਼ਾਂ ਦਾ ਇਕੱਠ ਹੈ, ਕਿਰਪਾ ਤੇ ਆਨ। ਇਹ ਇਕੱਲਾ ਸਿਰ ਵੱਢਣ ਲਈ ਨਹੀਂ, ਇਹਨੂੰ ਪਾ ਕਰਕੇ ਦਇਆ ਕਰਨੀ ਹੈ, ਦਇਆ। ਹਾਂ, ਕੋ ਤੇਰੀ ਅਣਖ ਤੇ ਗੈਰਤ ਨੂੰ ਵਿਗਾੜਦਾ ਹੈ, ਉੱਥੇ ਇਹਦੀ ਵਰਤੋਂ ਕਰਨੀ ਹੈ। ਜਿਹੜਾ ਸਾਡਾ ਭਾਰਤੀ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਜਿਹੜਾ ਰਾਈਟ ਟੂ ਰਿਲੀਜਨ ਹੈ ਨਾ, ਉਹਨੂੰ ਆਪਾਂ ਪੜ੍ਹੀਏ ਤੇ ਉੱਥੇ ਵਿਸ਼ੇਸ਼ ਤੌਰ ਤੇ ਲਿਖਿਆ ਸਿੱਖਾਂ ਨੂੰ ਕਿਰਪਾਨ ਪਹਿਨਣ ਦਾ ਹੱਕ ਹੈ। ਜਦੋਂ ਇਹ ਕਨਸਟੀਟਿਊਸ਼ਨ ਬਣਿਆ 3 ਸਾਲਾਂ 'ਚ ਇੱਕ ਮੁਸਲਮਾਨ ਬੀਬੀ, ਉਹਦੇ ਨਾਂ ਨਾਲ ਰਸੂਲ ਲੱਗਦਾ, ਬਾਕੀ ਮੈਨੂੰ ਅੱਧਾ ਭੁੱਲ ਗਿਆ, ਉਹ ਕਹਿਣ ਲੱਗੀ ਵੀ ਤੁਸੀਂ ਘੜੀ ਘੜੀ ਸਿੱਖਾਂ ਦੀ ਕਿਰਪਾਨ ਦੀ ਗੱਲ ਹੀ ਕਰੀ ਜਾਂਦੇ, ਭੜਕਾਈ ਜਾਂਦੇ, ਤੁਸੀਂ ਤਲਵਾਰ ਕਿਉਂ ਨਹੀਂ ਲਿਖਦੇ? ਉਸ ਕਾਨੂੰਨ ਘੜਨੀ ਜਿਹੜੀ ਉਹ ਕਮੇਟੀ ਸੀ, ਉਹਦਾ ਮੈਂਬਰ ਸੀ ਸਰਦਾਰ ਵੱਲਭ ਭਾਈ ਪਟੇਲ। ਉਹਨੇ ਉਸ ਬੀਬੀ ਨੂੰ ਵਿੱਚੇ ਟੋਕ ਕੇ ਆਖਿਆ, ਭੈਣ ਤੂੰ ਆਪਣੀ ਥਾਂ ਤੇ ਠੀਕ ਹੈ, ਮੈਂ ਤੇਰੀ ਗੱਲ ਸਮਝਦਾ, ਤਲਵਾਰ ਤਲਵਾਰ ਹੈ, ਲੇਕਿਨ ਜਦੋਂ ਸਿੱਖਾਂ ਦੇ ਕੋਲ ਆ ਜੇ ਤਲਵਾਰ ਤਲਵਾਰ ਨਹੀਂ ਰਹਿੰਦੀ, ਇਹ ਕਿਰਪਾਨ ਬਣ ਜਾਂਦੀ ਹੈ। ਵੱਲਭ ਭਾਈ ਪਟੇਲ ਨੇ ਵਕਾਲਤ ਕੀਤੀ, ਕਹਿਣ ਲੱਗਾ, ਭੈਣ ਤਲਵਾਰ ਆਪਣੀ ਥਾਂ ਤੇ ਹੈ, ਕਿਰਪਾਨ ਆਪਣੀ ਥਾਂ ਤੇ ਹੈ, ਤਲਵਾਰ ਜ਼ੁਲਮ ਕਰਦੀ ਹੈ ਤੇ ਹੈ ਤਾਂ ਭੈਣ ਗੁਸਤਾਖੀ, ਪਰ ਮੈਨੂੰ ਕਿਤੇ ਲੱਭ ਕੇ ਵਿਖਾ ਵੀ ਕਿਤੇ ਸਿੱਖ ਨੇ ਜ਼ੁਲਮ ਕੀਤਾ ਹੈ। ਤਲਵਾਰ ਜ਼ੁਲਮ ਕਰਦੀ ਹੈ, ਕਿਰਪਾਨ ਕਿਰਪਾ ਕਰਦੀ ਹੈ। ਕਿਰਪਾ ਪਲੱਸ ਆਨ, ਇੱਕ ਦਇਆ, ਦੂਜਾ ਆਪਣਾ ਸਵੈਮਾਨ ਕਾਇਮ ਰੱਖਣਾ। ਕਿਰਪਾਨ ਕੜਾ, ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ, ਇਹਦੇ 'ਚ ਇੱਕ ਸਾਖੀ ਲਿਖੀ ਹੈ, 100 ਸਾਖੀ 'ਚ ਇਹਨੂੰ ਹੋਰ ਮਜ਼ਬੂਤ ਕਰਨ ਲਈ ਕਿ ਇੱਕ ਜਿਹੜੇ ਆ ਸ਼ਨੀਵਾਰ ਲੋਕੀ ਫਿਰਦੇ ਨੇ ਨਾ, ਤੇਲ ਮੰਗਦੇ, ਇਹ ਕਹਿਣ ਲੱਗੇ ਵੀ ਗ੍ਰਹਿ ਟਲ ਜਾਏਗਾ, ਇਹਦੇ 'ਚ ਪੈਸੇ ਪਾ। ਸਾਡੇ ਆ ਕਮਲੇ ਲੋਕ ਆਪਾਂ ਵੀ ਕਰਦੇ, ਕੋਈ ਆਉਂਦਾ ਹੋਵੇ ਤਾਂ ਆਪਾਂ ਕਹਿੰਦੇ ਲੈ ਮੇਰੇ ਕੋਲ ਵੀ ਅਠਿਆਨੀ ਲੈ ਲਾ। ਮੇਰੀ ਆਪਣੀ ਹੱਡ ਬੀਤੀ ਜੇ, ਮੈਂ ਦਰਬਾਰ ਅੰਮ੍ਰਿਤਸਰ ਸਾਹਿਬ ਕਦੋਂ ਕਥਾ ਕਰਕੇ ਬੱਸ ਸਟੈਂਡ ਦੇ ਕੋਲ, ਤੇ ਕੁਦਰਤੀ ਤੌਰ ਤੇ ਸ਼ਨੀਵਾਰ ਸੀ, ਤੇ ਉਹਨੇ ਆਖਿਆ ਵੀ ਜੇ ਬਾਬਾ ਬੈਠਾ ਤੇ ਬਾਬੇ ਨੂੰ ਵੀ ਛੱਲੀਏ। ਉਹ ਕੁਦਰਤੀ ਤੌਰ ਤੇ ਬਾਲਟੀ ਲੈ ਕੇ ਮੇਰੇ ਕੋਲ ਆ ਗਿਆ ਤੇ ਮੈਂ ਗੱਡੀ ਨੂੰ ਆ ਡਰਾਈਵਰ, ਮੈਂ ਆਖਿਆ ਗੁਰਮੁਖਾ ਗੱਡੀ ਰੋਕ। ਜਦੋਂ ਲੈ ਕੇ ਆਇਆ ਨਾ, ਬਾਲਟੀ ਗਾਂਹ ਕੀਤੀ ਤੇ ਮੈਂ ਆਖਿਆ ਮਿੱਤਰਾ ਤੇਰਾ ਧੰਨਵਾਦ, ਤੂੰ ਮੇਰੇ ਮੂੰਹ ਲਿਖੇ। ਮੈਂ ਕਿਹਾ ਗੁਰਮੁਖਾ ਮੈਂ ਤਾਂ ਕਥਾ ਕਰ ਕਰਕੇ ਖੁਸ਼ਕੀ ਨਾਲ ਮਰਿਆ ਪਿਆ ਤੇ ਸਿਰ ਮੇਰਾ ਮੈਂ ਚਾਹੁੰਦਾ ਵੀ ਤੇਰਾ ਤੇਲ ਬੜਾ ਪਿਓਰ ਹੈ ਤੇ ਤੇਲ ਦੇ ਤੇ ਜਾ ਕੇ ਮੈਂ ਨਾਲੇ ਘਰ ਵਾਲੀ ਕੋਲ ਸਿਰ 'ਚ ਮਾਲਿਸ਼ ਕਰਾਵਾਂਗਾ ਤੇ ਨਾਲੇ ਪਕੌੜੇ ਕੱਢ ਕੇ ਖਾਵਾਂਗਾ, ਧੰਨਵਾਦ ਕਰਾਂਗਾ। ਉਹ ਗੁਰਮੁਖ ਛੂਟਾਂ ਵੱਟ ਗਿਆ। ਕਿੱਡਾ ਬੁੱਧੂਪਣਾ, ਇਹ ਮੇਰੀ ਹੱਡ ਬੀਤੀ ਜੇ। ਤੁਹਾਡੀ ਚੁਆਨੀ ਦੇ ਨਾਲ ਉਹਨੇ ਸ਼ਾਮ ਨੂੰ 75 ਬਣਾ ਲਏ ਤੇ ਉਹਦਾ ਮਰ ਜਾਣਾ ਚਾਹੀਦਾ ਹੈ। ਜੇ ਤੁਸੀਂ ਮੰਨ ਲਓ ਪੈਸਿਆਂ ਨਾਲ ਗ੍ਰਹਿ ਜੜਿਆ ਤੇ ਜਿਹਨੇ ਇੰਨੇ ਗ੍ਰਹਿ ਇਕੱਠੇ ਕਰ ਲਏ ਉਹ ਕਿਵੇਂ ਬਚੇਗਾ? ਇਹ ਧਰਮ ਦੇ ਨਾਂ ਤੇ ਸਟੰਟਬਾਜ਼ੀਆਂ ਨੇ, ਸਟੰਟਬਾਜ਼ੀਆਂ। ਆ ਕੜੇ ਦਾ ਇਤਿਹਾਸ ਲਿਖਿਆ ਜੇ। ਉਹ ਸਿੰਘ ਆ ਗਿਆ ਤੇ ਸਿੰਘਾਂ ਨੇ ਆਖਿਆ ਵੀ ਉਹ ਗੱਲ ਬੜਾ ਦੇਸੀ, ਤੇਰਾ ਤੇਲ ਬੜਾ ਵਧੀਆ, ਤੇ ਸਿੰਘਾਂ ਨੇ ਖੋਹ ਲਿਆ। ਤੇ ਕਲਗੀਧਰ ਬਾਪੂ ਕਹਿਣ ਲੱਗੇ, ਗੁਰਮੁਖੋ ਤੁਹਾਡੀ ਚੜ੍ਹਦੀ ਕਲਾ ਹੋ ਗਈ, ਮੈਨੂੰ ਖੁਸ਼ੀ ਵੀ ਮੇਰਾ ਸਿੰਘ ਇਹਨਾਂ ਭਰਮਾਂ 'ਚ ਨਹੀਂ ਪਏਗਾ। ਔਰ ਉਸ ਲੋਹੇ ਦੇ ਕੜੇ ਬਣਾਏ ਤੇ ਜਿਹੜਾ ਉਹ ਤੇਲ ਸੀ ਉਹਦਾ ਗੁਰਮੁਖੋ ਪਕੌੜੇ ਕੱਢੇ ਤੇ ਜਿਹੜੀ ਮਾਂਹ ਦੀ ਦਾਲ ਸੀ ਉਹ ਗੁਰੂ ਕੇ ਲੰਗਰ 'ਚ ਪਾ ਕੇ ਇਸ ਭਰਮ ਦੀ ਨਿਵਰਤੀ ਕੀਤੀ। ਕਿਉਂਕਿ ਮਾਂਹ ਨੂੰ ਵੀ ਵਹਿਮ ਦਾ ਕਹਿੰਦੇ ਵੀ ਗ੍ਰਹਿ ਟਲਦਾ। ਆ ਸ਼ਨੀਵਾਰ ਹੁੰਦਾ ਨਾ ਤੇ ਚੌਂਕਾਂ ਦੇ ਵਿੱਚ ਲੋਕਾਂ ਨੇ ਮਾਂਜੇ ਖਿਲਾਰੇ ਹੁੰਦੇ ਨੇ। ਮੈਂ ਆਪਣੇ ਡਰਾਈਵਰ ਨੂੰ ਆਖਿਆ, ਮੈਂ ਕਿਹਾ ਭਲਿਆ ਪੁਰਸ਼ਾ ਮਾਂਜਾ ਕਿਹੜਾ ਸਸਤਾ ਆਉਂਦਾ ਵੀ 50-55 ਦਾ ਆਉਂਦਾ ਤੇ ਮਾੜੇ ਮਾੜੇ ਦੋ ਚੌਂਕਾਂ ਦੇ ਇਕੱਠੇ ਕਰ ਲਿਆ ਕਰ, ਮੈਂ ਜਾਣਾ ਤੇ ਗ੍ਰਹਿ ਜਾਣੇ। ਉਹ ਕਹਿੰਦਾ ਗਿਆਨੀ ਜੀ ਮੈਂ ਚੁੱਕਦਾ ਚੰਗਾ ਨਹੀਂ ਲੱਗਦਾ, ਪਰ ਜਦੋਂ ਮੈਂ ਬਹਿਣਾ ਨਾ ਤੇ ਮੇਰਾ ਜੀ ਕਰਦਾ ਵੀ ਮੈਂ ਮਾਂਜਾ ਖਿੱਚ ਲਾਂ। ਕਿੱਡੀ ਬੇਵਕੂਫੀ ਹੈ। ਤੁਹਾਡੇ ਮਾਂਜੇ ਸੁੱਟਣ ਨਾਲ ਗ੍ਰਹਿ ਟਲ ਜਾਏਗਾ? ਨਹੀਂ ਟਲਣਾ। ਹਾਂ ਟਲੇਗਾ ਕਦੋਂ? ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਤੇਰੇ ਅੰਦਰ ਦੀ ਕੋਈ ਵੇਦਨਾ ਨਾ ਗੁਰੂ ਅੱਗੇ ਬੇਨਤੀ ਕਰ। ਆਪਾਂ ਰੋਜ਼ ਪਾਠ ਕਰਦੇ, ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ, ਬੁੱਕ ਕਰ, ਸਿੱਧਾ ਹੋ ਕੇ ਅਰਦਾਸ ਕਰ, ਗੱਲ ਬਣ ਜਾਏਗੀ। ਇਹ ਕੜਾ ਸਾਨੂੰ ਪਰ ਤਨ ਤੇ ਪਰ ਤਨ ਤੋਂ ਬਚਾਉਂਦਾ ਹੈ। ਤੇ guru gobind singh ਸੱਚੇ ਪਾਤਸ਼ਾਹ ਦੀ ਜਦੋਂ ਵਿਚਾਰ ਕਰੀਦੀ ਨਾ, ਹੈਰਾਨੀ ਦੀ ਗੱਲ ਵੀ guru gobind singh ਸੱਚੇ ਪਾਤਸ਼ਾਹ ਦੀ ਹਰ ਗੱਲ ਹੀ ਸਾਇੰਟੀਫਿਕ ਹੈ, ਹਰ ਗੱਲ। ਇਹ ਕੋਈ 15-20 ਸਾਲਾਂ ਦੀ ਗੱਲ ਹੈ। ਮੈਂ ਇਸ਼ਨਾਨ ਕਰਾਂ ਤੇ ਮੇਰਾ ਬੇਟਾ ਬਹੁਤ ਬਖਸ਼ੀ ਰੂਹ ਹੈ ਵਾਹਿਗੁਰੂ ਦੀ ਦਿੱਤੀ ਹੋਈ, ਮੈਨੂੰ ਕਹਿੰਦਾ ਪਿਤਾ ਜੀ ਆਪਾਂ ਨੂੰ ਏਡਜ਼ ਨਹੀਂ ਹੋ ਸਕਦੀ। ਮੈਂ ਕਿਹਾ ਮੈਂ ਤੇਰੀ ਗੱਲ ਨਹੀਂ ਸਮਝਿਆ। ਕਹਿੰਦਾ ਆਪਾਂ ਅੰਮ੍ਰਿਤਧਾਰੀ ਜੂ ਹੈ। ਮੈਂ ਕਿਹਾ ਪੁੱਤਰਾ ਮੈਂ ਤੇਰੀ ਗੱਲ ਸਮਝ ਗਿਆ।
ਅੱਜ ਏਡਜ਼ ਦੇ ਨਾਲ ਦੁਨੀਆ ਮਰ ਰਹੀ ਹੈ, ਲੇਕਿਨ ਜਿਹਨੇ guru gobind singh ਦਾ ਕਛਹਿਰਾ ਪਾ ਲਿਆ, ਉਹਦੇ ਲਾਗੇ ਇਹ ਬਿਮਾਰੀ ਆ ਨਹੀਂ ਸਕਦੀ। Guru gobind singh ਦਾ ਜਿਹਨੇ ਕਛਹਿਰਾ ਪਾ ਲਿਆ ਨਾ, ਉਹਦੇ ਲਾਗੇ ਇਹ ਬਿਮਾਰੀ ਨਹੀਂ ਆ ਸਕਦੀ। ਔਰ ਇਹਦੇ ਨਾਲ ਪਲੱਸ ਪੁਆਇੰਟ ਹੋਰ, ਕੱਲ੍ਹ ਅੰਮ੍ਰਿਤ ਸੰਚਾਰ ਹੋਇਆ। ਮੈਂ ਕਾਫੀ ਸਮਾਂ ਪੰਜਾਂ ਪਿਆਰਿਆਂ 'ਚ ਡਿਊਟੀ ਦਿੰਦਾ ਰਿਹਾ, ਮੇਰੇ ਕਰਮ ਚੰਗੇ। Panjpiyare ਸਾਹਿਬਾਨ ਕਹਿੰਦੇ ਵੀ ਗੁਰਮੁਖੋ, ਜੇ ਕਿਸੇ ਕਾਰਨ ਕਰਕੇ ਆਪਣੇ ਗਾਤਰੇ 'ਚੋਂ ਕਿਰਪਾਨ ਢਿੱਲਾ ਥੱਲੇ ਡਿੱਗ ਪਿਆ ਨਾ, ਤੇ ਅਰਦਾਸ ਕਰਕੇ ਤੇ ਉਹਨੂੰ ਪਾ ਲਓ। ਕੰਘਾ ਡਿੱਗ ਪਿਆ ਤਾਂ ਵੀ ਪਾ ਲਓ, ਕੜਾ ਤਾਂ ਡਿੱਗਦਾ ਹੀ ਨਹੀਂ। ਪਰ ਇਸ਼ਨਾਨ ਘਰ ਵਿੱਚ ਇਸ਼ਨਾਨ ਕਰਦਿਆਂ ਜੇ ਦੋ ਪਹੁੰਚਿਆਂ ਤੋਂ ਕਛਹਿਰਾ ਲੈ ਗਿਆ ਤੇ ਪੰਜਾਂ ਸਿੰਘਾਂ ਕੋਲ ਅਰਦਾਸ ਕਰਾਓ। ਅਸੀਂ ਕੁੰਡੀ ਲਾਈ ਅੰਦਰ, ਸਾਡੇ ਦੋ ਗਿੱਟਿਆਂ ਤੋਂ ਦੋਵੇਂ ਪਹੁੰਚੇ ਲੈ ਗਏ ਨੇ ਨਾ, ਤੇ ਇਕੱਲਿਆਂ ਤੋਂ ਬਾਤ ਨਹੀਂ ਬਣਨੀ। ਪੰਜਾਂ ਸਿੰਘਾਂ ਕੋਲੋਂ ਅਰਦਾਸ ਕਰਾ ਵੀ ਪਾਤਸ਼ਾਹ ਮੇਰੇ ਤੇ ਕਿਰਪਾ ਕਰੀ, ਮੈਂ ਤਿਆਰ ਬਰ ਤਿਆਰ ਰਵਾਂ, ਕਿਉਂਕਿ ਕਛਹਿਰਾ ਸਾਡੇ ਕਰੈਕਟਰ ਦਾ ਪ੍ਰਤੀਕ ਹੈ। ਸੀਲ ਜਤ ਕੀ ਕਛ ਪਹਿਰ ਪਕਰੋ ਹਥਿਆਰਾ, ਆਪਾਂ ਰੋਜ਼ ਪਾਠ ਕਰਦੇ ਹਾਂ, ਜਤ ਭਾਰਾ ਧੀਰਜ ਸੁਨਿਆਰ ਐਰਨ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪਤਾਓ ਭਾਂਡਾ ਭਉ ਅੰਮ੍ਰਿਤ ਢਾਲ। ਅੱਗੇ ਲੱਕੜ ਦਾ ਕੰਘਾ, ਸਾਬਤ ਸੂਰਤ ਸਿੱਧਾ ਦਾੜਾ, ਕਾਠ ਕਾ ਕੰਘਾ ਕੇਸੀ ਚਾੜਾ। ਤੇ ਜਦੋਂ ਮੈਂ ਗੱਲ ਕਰਦਾ ਨਾ, ਤੇ ਮੇਰੀਆਂ ਅੱਖਾਂ ਵੀ ਨੀਵੀਆਂ ਹੋਣ ਤੇ ਮੈਨੂੰ ਸ਼ਰਮ ਵੀ ਆਉਂਦੀ ਥੱਲੇ। ਉਹਦਾ ਕਾਰਨ, ਡਰੈਸਿੰਗ ਟੇਬਲ ਤੇ ਪਲਾਸਟਿਕ ਦੀ ਕੰਘੀ ਪਈ ਹੈ ਅੱਜ ਸਾਡੇ ਘਰਾਂ 'ਚ। ਡਰੈਸਿੰਗ ਟੇਬਲ ਤੇ ਸਰਦਾਰ ਜੀ ਆਏ ਤੇ ਉਹਨਾਂ ਵੀ ਫੜ ਲਈ, ਤੇ ਜੇ ਬੀਬੀ ਵੀ ਆਈ ਤੇ ਉਹਨੇ ਪਲਾਸਟਿਕ ਦੀ ਕੰਘੀ ਫੜ ਲਈ, ਤੇ ਮੁੜ ਕੇ ਜਿਹੜੇ ਉਹ ਕੰਘੀ ਰੱਖ ਕੇ ਨਾ ਤੇ ਚੰਗੀ ਕਹਿੰਦੀ ਆ, ਭਲਕੇ ਤੈਨੂੰ ਮਿਲਾਂਗੇ ਵੀਰ ਜੀ। ਕੰਘੀ ਨੂੰ ਕਹਿੰਦੀ ਆ ਵੀ ਤੂੰ ਇੱਥੇ ਪਈ ਰਹੋ ਤੇ ਅਸੀਂ ਆਪਣਾ ਕੰਮ ਕਰ ਲਈਏ। ਕਿੱਥੇ ਲਿਖਿਆ ਵੀ ਬੀਬੀ ਤੇ ਬੰਦੇ ਦਾ ਇੱਕੋ ਪਲਾਸਟਿਕ ਦੀ ਕੰਘੀ ਹੋਵੇ? ਗੁਰੂ ਨੇ ਲੱਕੜ ਦਾ ਕੰਘਾ ਕਿਹਾ ਕਿਉਂ? ਮੈਨੂੰ ਕਿਸੇ ਬੰਦੇ ਨੇ ਗੋਇੰਦਵਾਲ ਸਾਹਿਬ ਸੇਵਾ ਕਰਾਉਂਦੇ ਬਾਬੇ ਘੋਲਾ ਸਿੰਘ ਦੇ ਸਿੰਘ, ਤੇ ਮੈਨੂੰ ਕਹਿੰਦੇ ਗਿਆਨੀ ਜੀ ਵੇਖੋ ਕਲਗੀਧਰ ਪਾਤਸ਼ਾਹ ਦੀ ਕਰਾਮਾਤ। ਇਹ ਉਹਨਾਂ ਗੁਰਮੁਖਾਂ ਨੇ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦੇ ਸਾਡੇ ਇੱਕ ਬੰਦੇ ਨੂੰ ਕਰੰਟ ਪਿਆ, ਡਿੱਗ ਪਿਆ, ਉਹਦੇ ਸਿਰ ਤੇ ਬਹੁਤ ਵੱਡਾ ਕੰਘਾ ਸੀ, ਤੇ ਡਾਕਟਰ ਕੋਲ ਅਸੀਂ ਚੁੱਕ ਕੇ ਲੈ ਕੇ ਗਏ ਤੇ ਡਾਕਟਰ ਕਹਿਣ ਲੱਗਾ, ਸਰਦਾਰ ਜੀ ਤੁਹਾਨੂੰ ਕੰਘੇ ਨੇ ਬਚਾਇਆ ਜੇ, ਜੇ ਨਾ ਨਾ ਹੁੰਦਾ ਤੇ ਤੁਹਾਡੀ ਮੌਤ ਹੋ ਜਾਣੀ ਸੀ। ਇਹਨੂੰ ਕਹਿੰਦੇ ਬੈਡ ਕੰਡਕਟ ਆਫ ਹੀਟ। ਇਹਦੇ ਕਰੰਟ ਨਹੀਂ ਪਾ ਸਕਦਾ, ਕੰਘਾ ਤਾਂ ਕੋਈ ਵੀ ਹੋ ਸਕਦਾ, ਲੇਕਿਨ guru gobind singh ਨੇ ਸਾਨੂੰ ਸਦੀਆਂ ਪਹਿਲਾਂ ਕਹਿ ਦਿੱਤਾ, ਗੁਰੂ ਕੇ ਸਿੱਖਾ ਲੱਕੜ ਦਾ ਕੰਘਾ ਪਾਈ। ਭਾਵ ਕਲਗੀਧਰ ਬਾਪੂ ਪਾਤਸ਼ਾਹ ਦੀ ਹਰ ਚੀਜ਼ ਹੀ ਭਾਵ ਪੂਰਤ ਹੈ, ਪਰ ਆਪਾਂ ਗੁਰੂ ਦੀ ਗੱਲ ਨੂੰ ਮੰਨਦੇ ਨਹੀਂ।